ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਧੀ। ਇਸ ਕਹਾਣੀ ਨੂੰ ਲਿਖਿਆ ਹੈ ਜੇ.ਐਸ. ਖਰੋੜ ਜੀ ਨੇ। ਬਲਵੰਤ ਸਿੰਘ ਪੁੱਤ ਦੀ ਚਾਹਤ ਵਿੱਚ ਕਿੰਨੀਆਂ ਹੀ ਅਣਜੰਮੀਆਂ ਧੀਆਂ ਦਾ ਕਤਲ ਕਰਵਾ ਚੁੱਕਿਆ ਸੀ। ਜਦੋਂ ਵੀ ਉਸ ਨੂੰ ਪਤਾ ਲੱਗਦਾ ਕਿ ਸ਼ਿੰਦਰ ਮਾਂ ਬਣਨ ਵਾਲੀ ਹੈ, ਉਹ ਉਸ ਦਾ ਟੈਸਟ ਕਰਵਾ ਕੇ ਕੁੱਖ ਵਿੱਚ ਹੀ ਉਸ ਮਾਸੂਮ ਦਾ ਕਤਲ ਕਰਵਾ ਦਿੰਦਾ। ਅੱਜ ਫੇਰ ਜਦੋਂ ਬਲਵੰਤ ਨੂੰ ਪਤਾ ਲੱਗਾ ਕਿ ਸ਼ਿੰਦਰ ਮਾਂ ਬਣਨ ਵਾਲੀ, ਤਾਂ ਉਹ ਉਸ ਨੂੰ ਲੈ ਕੇ ਹਸਪਤਾਲ ਚਲਿਆ ਗਿਆ। ਗੱਲਬਾਤ ਕਰਕੇ 10,000 ਤੇ ਗੱਲ ਨਿਬੜ ਗਈ। ਟੈਸਟ ਕੀਤਾ ਤਾਂ ਪਤਾ ਲੱਗਿਆ ਕਿ ਭਰੂਣ ਮੁੰਡਾ ਏ। ਇਹ ਸੁਣ ਕੇ ਬਲਵੰਤ ਸਿੰਘ ਖੁਸ਼ ਹੋ ਗਿਆ ਤੇ ਸ਼ਿੰਦਰ ਵੀ ਖੁਸ਼ ਹੋ ਗਈ ਕਿ ਹੁਣ ਉਹ ਇਹ ਪਾਪ ਕਰਨ ਤੋਂ ਬਚ ਗਈ। ਬਲਵੰਤ ਸਿੰਘ ਸਾਰੇ ਪਿੰਡ ਵਿੱਚ ਖੁਸ਼ ਹੋ ਕੇ ਦੱਸਦਾ ਫਿਰਦਾ ਸੀ ਕਿ ਮੇਰੇ ਘਰ ਪੁੱਤਰ ਹੋਣਾ ਏ, ਮੇਰੇ ਵੰਸ਼ ਨੂੰ ਅੱਗੇ ਤੋਰਨ ਵਾਲਾ ਆਵੇਗਾ। ਕਸ਼ਮੀਰ ਦੀਆਂ ਧੀਆਂ ਵੱਲ ਵੇਖ ਕੇ ਕਹਿੰਦਾ ਕਿ ਇਹਨਾਂ ਨੂੰ ਤਾਂ ਜੰਮਦਿਆਂ ਨੂੰ ਮਾਰ ਦੇਣਾ ਚਾਹੀਦਾ ਸੀ, ਧੀਆਂ ਤਾਂ ਪਰਿਵਾਰ ਦੀ ਇੱਜ਼ਤ ਰੋਲ ਦਿੰਦੀਆਂ ਨੇ। 9 ਮਹੀਨੇ ਉਸਨੇ ਇਸੇ ਖੁਸ਼ੀ ਵਿੱਚ ਕੱਢ ਲਏ ਕਿ ਪੁੱਤਰ ਹੋਣ ਵਾਲਾ ਹੈ, ਪਰ ਸ਼ਾਇਦ ਰੱਬ ਨੇ ਕੁਝ ਹੋਰ ਲਿਖਿਆ ਸੀ। ਬਲਵੰਤ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ। ਬਲਵੰਤ ਸਿੰਘ ਨੇ ਹਸਪਤਾਲ ਵਾਲਿਆਂ ਨੂੰ ਜਾ ਕੇ ਉਲਟਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ। ਡਾਕਟਰਾਂ ਨੇ ਡਰਦਿਆਂ ਉਸ ਨੂੰ ਪੈਸੇ ਮੋੜ ਦਿੱਤੇ। ਘਰ ਆ ਕੇ ਉਸਨੇ ਆਪਣੇ ਘਰਵਾਲੀ ਨੂੰ ਕਿਹਾ ਕਿ ਇਸ ਬੱਚੀ ਨੂੰ ਬਾਹਰ ਸੁੱਟ ਦੇਈਏ। ਪਿੰਡ ਵਾਲਿਆਂ ਨੂੰ ਕਹਿ ਦੇਵਾਂਗੇ ਕਿ ਬੱਚੇ ਦੀ ਮੌਤ ਹੋ ਗਈ ਸੀ। ਪਰ ਸ਼ਿੰਦਰ ਹੱਥ ਜੋੜ ਕੇ ਉਸ ਨੂੰ ਇਹ ਪਾਪ ਕਰਨ ਤੋਂ ਰੋਕਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਨੂੰ ਆਪੇ ਪਾਲ ਲਵਾਂਗੀ। ਬਲਵੰਤ ਸਿੰਘ ਹੁਣ ਜਦੋਂ ਵੀ ਘਰੋਂ ਨਿਕਲਦਾ ਤਾਂ ਲੋਕ ਉਸ ਦੇ ਉੱਪਰ ਹੱਸਦੇ, ਕਿਉਂਕਿ ਉਹ ਧੀਆਂ ਨੂੰ ਪਾਪ ਸਮਝਦਾ ਸੀ ਤੇ ਕਹਿੰਦਾ ਸੀ ਕਿ ਧੀ ਤਾਂ ਬਦਕਿਸਮਤ ਲੋਕਾਂ ਦੇ ਘਰ ਹੁੰਦੀ ਹੈ। ਬਲਵੰਤ ਸਿੰਘ ਆਪਣੀ ਧੀ ਦੇ ਕਦੇ ਲਾਗੇ ਨਹੀਂ ਸੀ ਲੱਗਦਾ। ਸ਼ਿੰਦਰ ਨੇ ਆਪਣੀ ਧੀ ਦਾ ਨਾਮ ਅਮਾਨਤ ਰੱਖਿਆ। ਅਮਾਨਤ ਬਹੁਤ ਹੀ ਪਿਆਰੀ ਲੱਗਦੀ ਸੀ, ਪਰ ਬਲਵੰਤ ਨੇ ਕਦੇ ਉਸ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ। ਅਮਾਨਤ ਕਈ ਵਾਰ ਬਲਵੰਤ ਕੋਲ ਜਾਂਦੀ, ਪਰ ਬਲਵੰਤ ਉਸ ਨੂੰ ਭਜਾ ਦਿੰਦਾ। ਬਲਵੰਤ ਸਿੰਘ ਦੀ ਪਤਨੀ ਦਾ ਭਰੂਣ ਹੱਤਿਆ ਕਰਨ ਕਰਕੇ ਅੱਗੇ ਜਾ ਕੇ ਕੋਈ ਬੱਚਾ ਨਾ ਹੋਇਆ। ਬਲਵੰਤ ਸਿੰਘ ਨੇ ਇੱਕ ਜਨਾਨੀ ਲੈ ਆਂਦੀ, ਜਿਸ ਤੋਂ ਉਸ ਨੂੰ ਪੁੱਤਰ ਪੈਦਾ ਹੋਣ ਦੀ ਚਾਹਤ ਪੂਰੀ ਕਰਨ ਦੀ ਸੰਭਾਵਨਾ ਸੀ। ਉਸ ਦੇ ਪੁੱਤਰ ਵੀ ਹੋ ਗਿਆ। ਅਮਾਨਤ ਤੇ ਉਸ ਦੀ ਮਾਂ ਉਸੇ ਘਰ ਵਿੱਚ ਰਹਿੰਦੀਆਂ, ਪਰ ਉਹਨਾਂ ਦੀ ਕੋਈ ਪੁੱਛ-ਗਿੱਛ ਨਹੀਂ ਸੀ। ਜਦੋਂ ਬਲਵੰਤ ਸਿੰਘ ਦੇ ਘਰ ਪੁੱਤਰ ਹੋਇਆ ਤਾਂ ਕੁਝ ਸਮੇਂ ਬਾਅਦ ਉਹ ਦੂਸਰੀ ਜਨਾਨੀ ਘਰੋਂ ਚਲੀ ਗਈ। ਬਲਵੰਤ ਸਿੰਘ ਇਕੱਲਾ ਉਸ ਬੱਚੇ ਦੀ ਪਰਵਰਿਸ਼ ਨਹੀਂ ਸੀ ਕਰ ਸਕਦਾ। ਇਸ ਕਰਕੇ ਉਸਨੇ ਸ਼ਿੰਦਰ ਨੂੰ, ਸ਼ੇਰ ਸਿੰਘ ਬਲਵੰਤ ਸਿੰਘ ਦਾ ਮੁੰਡਾ, ਦੀ ਪਰਵਰਿਸ਼ ਕਰਨ ਲਈ ਕਿਹਾ। ਸ਼ਿੰਦਰ ਸ਼ੇਰ ਸਿੰਘ ਤੇ ਅਮਾਨਤ ਨੂੰ ਇੱਕੋ ਜਿੰਨਾ ਪਿਆਰ ਕਰਦੀ। ਦੋਵਾਂ ਨੂੰ ਇੱਕੋ ਜਿੰਨਾ ਖਾਣਾ-ਪੀਣਾ ਦਿੰਦੀ। ਪਰ ਬਲਵੰਤ ਸਿੰਘ ਹਮੇਸ਼ਾ ਛਿੰਦਰ ਨੂੰ ਕਿਸੇ ਨਾ ਕਿਸੇ ਗੱਲੋਂ ਮਿਹਣਾ ਮਾਰ ਹੀ ਦਿੰਦਾ। ਅਮਾਨਤ ਤਕਰੀਬਨ 5 ਸਾਲ ਦੀ ਸੀ ਤੇ ਸ਼ੇਰ 2 ਸਾਲ ਦਾ ਸੀ, ਪਰ ਬਲਵੰਤ ਸਿੰਘ ਅਮਾਨਤ ਨੂੰ ਸਕੂਲ ਨਹੀਂ ਸੀ ਜਾਣ ਦਿੰਦਾ। ਅਮਾਨਤ ਦਾ ਬਹੁਤ ਮਨ ਕਰਦਾ ਕਿ ਉਹ ਸਕੂਲ ਜਾਵੇ, ਪਰ ਬਲਵੰਤ ਸਿੰਘ ਨੇ ਉਸਨੂੰ ਘਰੋਂ ਬਾਹਰ ਨਾ ਨਿਕਲਣ ਦਿੱਤਾ। ਇੱਕ ਦਿਨ ਸ਼ੇਰ ਤੇ ਅਮਾਨਤ ਦੋਵੇਂ ਖੇਡ ਰਹੇ ਸੀ ਕਿ ਅਚਾਨਕ ਅਮਾਨਤ ਸ਼ੇਰ ਨੂੰ ਚੁੱਕਦੀ-ਚੁੱਕਦੀ ਡਿੱਗ ਗਈ, ਜਿਸ ਕਰਕੇ ਸ਼ੇਰ ਦੇ ਸੱਟ ਲੱਗ ਗਈ। ਜਦੋਂ ਬਲਵੰਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਅਮਾਨਤ ਨੂੰ ਬਹੁਤ ਕੁੱਟਿਆ। ਸ਼ਾਮ ਦਾ ਸਮਾਂ ਸੀ, ਇੰਨੀ ਮਾਰ ਨਾਲ ਅਮਾਨਤ ਸਹਿਮ ਗਈ। ਸਾਰੀ ਰਾਤ ਉਸਨੂੰ ਬੁਖਾਰ ਹੋਇਆ ਰਿਹਾ ਤੇ ਉਹ ਬੁਖਾਰ ਨਾਲ ਜਾਗਦੀ ਰਹੀ, ਪਰ ਬਲਵੰਤ ਸਿੰਘ ਨੇ ਛਿੰਦਰ ਨੂੰ ਉਸ ਕੋਲ ਨਾ ਜਾਣ ਦਿੱਤਾ। ਠੰਢ ਦਾ ਸਮਾਂ ਸੀ, ਅਮਾਨਤ ਸਾਰੀ ਰਾਤ ਬਾਹਰ ਬੈਠੀ ਰਹੀ, ਪਰ ਬਲਵੰਤ ਸਿੰਘ ਨੂੰ ਉਸ 'ਤੇ ਭੋਰਾ ਤਰਸ ਨਾ ਆਇਆ। ਬਲਵੰਤ ਸਿੰਘ ਸਵੇਰੇ ਜਦੋਂ ਉੱਠਿਆ ਤਾਂ ਵੇਖਿਆ ਕਿ ਅਮਾਨਤ ਬਾਹਰ ਜ਼ਮੀਨ 'ਤੇ ਲੰਮੀ ਪਈ ਹੈ। ਛਿੰਦਰ ਵੀ ਸਾਰੀ ਰਾਤ ਜਾਗਦੀ ਰਹੀ। ਛਿੰਦਰ ਨੂੰ ਅਚਾਨਕ ਬਾਹਰੋਂ ਇੱਕ ਆਵਾਜ਼ ਆਈ। ਇਹ ਆਵਾਜ਼ ਅਮਾਨਤ ਦੀ ਸੀ। ਉਹ ਉੱਚੀ-ਉੱਚੀ ਰੋ ਰਹੀ ਸੀ। ਜਦੋਂ ਛਿੰਦਰ ਬਾਹਰ ਗਈ ਤਾਂ ਵੇਖਿਆ ਕਿ ਬਲਵੰਤ ਅਮਾਨਤ ਨੂੰ ਇੱਕ ਸੋਟੀ ਨਾਲ ਕੁੱਟ ਰਿਹਾ ਸੀ। ਛਿੰਦਰ ਨੇ ਅੱਗੇ ਹੋ ਕੇ ਰੋਕ ਲਿਆ ਅਤੇ ਅਮਾਨਤ ਨੂੰ ਆਪਣੀ ਗੋਦੀ ਵਿੱਚ ਲੈ ਲਿਆ। ਬਲਵੰਤ ਸਿੰਘ ਕਹਿੰਦਾ ਹੈ, "ਮੈਂ ਕਿਹਾ ਸੀ ਰਾਤੋ-ਰਾਤ ਇਸ ਕਲਮੂਹੀ ਦਾ ਕੰਮ ਨਿੱਬੜ ਜਾਵੇਗਾ, ਪਰ ਇਹ ਤਾਂ ਹਾਲੇ ਵੀ ਜਿਉਂਦੀ ਏ।" ਬਲਵੰਤ ਸਿੰਘ ਅੰਦਰ ਜਾ ਕੇ ਸ਼ਰਾਬ ਪੀਣ ਲੱਗ ਜਾਂਦਾ ਹੈ। ਛਿੰਦਰ ਨੂੰ ਬਲਵੰਤ ਦੇ ਗੁੱਸੇ ਤੋਂ ਕਿਸੇ ਅਣਹੋਣੀ ਦਾ ਅੰਦਾਜ਼ਾ ਹੋ ਰਿਹਾ ਸੀ। ਅਮਾਨਤ ਨੂੰ ਨਾਲ ਲੈ ਕੇ ਉਹ ਚੌਂਕੇ ਵਿੱਚ ਜਾ ਕੇ ਅੱਗ ਬਾਲਦੀ ਹੈ ਅਤੇ ਚਾਹ ਲਈ ਪਾਣੀ ਧਰ ਦਿੰਦੀ ਹੈ। ਅੰਦਰੋਂ ਹਲਦੀ ਤੇ ਤੇਲ ਲਿਆ ਕੇ ਅਮਾਨਤ ਦੇ ਸਰੀਰ 'ਤੇ ਪਈਆਂ ਹੋਈਆਂ ਲਾਸ਼ਾਂ ਨੂੰ ਲਾਉਣ ਲੱਗ ਜਾਂਦੀ ਹੈ। ਅਮਾਨਤ ਛਿੰਦਰ ਨੂੰ ਕਹਿੰਦੀ ਹੈ, "ਮੰਮੀ, ਮੈਂ ਸੱਚੀਂ ਵੀਰੇ ਨੂੰ ਨਹੀਂ ਮਾਰਿਆ।" ਮਾਂ ਅਮਾਨਤ ਨੂੰ ਗਲੇ ਨਾਲ ਲਾਉਂਦੀ ਹੈ ਤੇ ਕਹਿੰਦੀ ਹੈ, "ਮੈਨੂੰ ਪਤਾ ਹੈ ਪੁੱਤ, ਤੂੰ ਕਿਸੇ ਨੂੰ ਵੀ ਨਹੀਂ ਮਾਰ ਸਕਦੀ, ਉਹ ਤਾਂ ਫਿਰ ਵੀ ਤੇਰਾ ਭਰਾ ਹੈ।" ਅਮਾਨਤ ਮਾਸੂਮੀਅਤ ਨਾਲ ਮਾਂ ਨੂੰ ਪੁੱਛਦੀ ਹੈ, "ਫਿਰ ਮੰਮੀ, ਡੈਡੀ ਮੈਨੂੰ ਕਿਉਂ ਮਾਰਦੇ ਨੇ?" ਇਸ ਸਵਾਲ ਦਾ ਜਵਾਬ ਬੇਸ਼ੱਕ ਹੈਗਾ ਸੀ, ਪਰ ਅਮਾਨਤ ਇੰਨੀ ਸਮਝਦਾਰ ਨਹੀਂ ਸੀ ਕਿ ਉਹ ਇਸ ਗੱਲ ਨੂੰ ਸਮਝ ਸਕਦੀ। ਸੂਰਜ ਚੜ੍ਹ ਆਉਂਦਾ ਹੈ। ਮਾਂ ਅਮਾਨਤ ਨੂੰ ਅੰਦਰ ਸੁਆ ਦਿੰਦੀ ਹੈ। ਬਲਵੰਤ ਸਿੰਘ ਬਾਹਰ ਆਉਂਦਾ ਹੈ ਤੇ ਦੂਜੇ ਕਮਰੇ ਵਿੱਚ ਜਾ ਕੇ ਫਿਰ ਅਮਾਨਤ ਦੀ ਬਾਂਹ ਖਿੱਚ ਕੇ ਉਸਨੂੰ ਖਿੱਚ ਕੇ ਬਾਹਰ ਲੈ ਆਉਂਦਾ ਹੈ ਤੇ ਛਿੰਦਰ ਨੂੰ ਕਹਿੰਦਾ ਹੈ ਕਿ ਇਸ ਦੇ ਕੱਪੜੇ ਬੈਗ ਵਿੱਚ ਪਾ ਦੇ।
ਸ਼ਿੰਦਰ ਸਵਾਲ ਕਰਦੀ ਹੈ, ਪਰ ਬਲਵੰਤ ਉਸਦੇ ਕਿਸੇ ਸਵਾਲ ਦਾ ਜਵਾਬ ਨਹੀਂ ਦਿੰਦਾ ਤੇ ਕਹਿੰਦਾ ਹੈ, "ਜੇ ਚਾਹੁੰਦੀ ਹੈਂ ਕਿ ਇਹ ਜਿਉਂਦੀ ਰਹੇ ਤਾਂ ਚੁੱਪ-ਚਾਪ ਬੈਗ ਵਿੱਚ ਕੱਪੜੇ ਪਾ ਦੇ।" ਅਮਾਨਤ ਜ਼ੋਰ-ਜ਼ੋਰ ਦੀ ਰੋ ਰਹੀ ਸੀ, ਪਰ ਜਿੰਨੀ ਉੱਚੀ ਅਮਾਨਤ ਰੋਂਦੀ ਸੀ, ਬਲਵੰਤ ਉਸਨੂੰ ਓਨਾ ਹੀ ਮਾਰਨਾ ਸ਼ੁਰੂ ਕਰ ਦਿੰਦਾ ਸੀ। ਸ਼ਿੰਦਰ ਡਰਦੀ ਹੋਈ ਕੱਪੜੇ ਬੈਗ ਵਿੱਚ ਪਾ ਦਿੰਦੀ ਹੈ। ਬਲਵੰਤ ਅਮਾਨਤ ਨੂੰ ਲੈ ਕੇ ਚਲਿਆ ਜਾਂਦਾ ਹੈ। ਬਲਵੰਤ ਅਮਾਨਤ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਉਂਦਾ ਹੈ। ਅਮਾਨਤ ਦੀ ਉੱਥੇ ਜ਼ਿੰਦਗੀ ਹੋਰ ਵੀ ਦੁਰਬਲ ਹੋ ਜਾਂਦੀ ਹੈ। ਉਹ ਉੱਥੇ ਰਹਿੰਦੇ ਬੱਚਿਆਂ ਨੂੰ ਰੋਟੀ ਕਦੇ-ਕਦੇ ਨਸੀਬ ਹੁੰਦੀ ਸੀ। ਸਾਰਾ ਦਿਨ ਬੱਚਿਆਂ ਕੋਲੋਂ ਕੰਮ ਕਰਾਉਣਾ ਤੇ ਰਾਤ ਨੂੰ ਬਸ ਇੱਕ ਰੋਟੀ ਮਿਲਦੀ ਸੀ। ਅਮਾਨਤ ਨੂੰ ਬੇਸ਼ੱਕ ਪਿਤਾ ਦਾ ਪਿਆਰ ਨਹੀਂ ਸੀ ਮਿਲਦਾ, ਪਰ ਮਾਂ ਦਾ ਪਿਆਰ ਤਾਂ ਸੀ। ਪਰ ਅਨਾਥ ਆਸ਼ਰਮ ਵਿੱਚ ਆ ਕੇ ਉਸ ਕੋਲ ਕੁਝ ਨਾ ਰਿਹਾ। ਉੱਥੇ ਬੱਚਿਆਂ ਦੇ ਹੱਥ ਜ਼ਖ਼ਮਾਂ ਦੇ ਨਾਲ ਭਰੇ ਹੋਏ ਸੀ। ਇੱਕ ਹੀ ਬਰਤਨ ਵਿੱਚ ਸਾਰੇ ਬੱਚਿਆਂ ਲਈ ਚੌਲ ਪਾ ਦਿੱਤੇ ਜਾਂਦੇ ਸੀ ਤੇ ਸਾਰੇ ਬੱਚੇ ਇਸ ਤਰ੍ਹਾਂ ਖਾਂਦੇ ਜਿਵੇਂ ਕਿ ਕਦੇ ਕੁਝ ਮਿਲਿਆ ਹੀ ਨਹੀਂ ਹੁੰਦਾ। ਬੱਚਿਆਂ ਦਾ ਜ਼ਖ਼ਮਾਂ ਵਿੱਚੋਂ ਵਗ ਰਿਹਾ ਖੂਨ ਚੌਲਾਂ ਵਿੱਚ ਮਿਲ ਜਾਂਦਾ, ਪਰ ਫਿਰ ਵੀ ਸਾਰੇ ਮਜ਼ੇ ਨਾਲ ਖਾ ਰਹੇ ਹੁੰਦੇ। ਅਮਾਨਤ ਨੂੰ ਇਸ ਸਭ ਦੀ ਆਦਤ ਨਹੀਂ ਸੀ, ਉਸਨੂੰ ਅਜੀਬ ਜਿਹਾ ਲੱਗਦਾ। ਇਸ ਕਰਕੇ ਕਦੇ-ਕਦੇ ਉਹ ਭੁੱਖੀ ਹੀ ਸੌਂ ਜਾਂਦੀ। ਰਾਤ ਨੂੰ ਸੌਣ ਵੇਲੇ ਸਾਰੇ ਬੱਚਿਆਂ ਨੂੰ ਇੱਕੋ ਕਮਰੇ ਵਿੱਚ ਵਾੜ ਦਿੱਤਾ ਜਾਂਦਾ ਸੀ, ਜਿੱਥੇ ਗੰਦਗੀ ਨਾਲ ਬੱਚੇ ਹੋਰ ਬਿਮਾਰ ਹੋ ਜਾਂਦੇ ਸੀ। ਅਨਾਥ ਆਸ਼ਰਮ ਦਾ ਸਾਰਾ ਸਟਾਫ ਰਲਿਆ ਹੋਇਆ ਸੀ ਤੇ ਜਿੰਨੇ ਵੀ ਪੈਸੇ ਕਿਸੇ ਟਰੱਸਟ ਵੱਲੋਂ ਮਿਲਦੇ ਸੀ, ਸਾਰੇ ਆਪਸ ਵਿੱਚ ਵੰਡ ਲੈਂਦੇ ਸੀ। ਜੋ ਵੀ ਰਾਸ਼ਨ ਆਉਂਦਾ, ਉਹ ਵੀ ਆਪਸ ਵਿੱਚ ਵੰਡ ਲੈਂਦੇ ਸੀ। ਅਮਾਨਤ ਦੀ ਜ਼ਿੰਦਗੀ ਦਿਨੋਂ-ਦਿਨ ਦੁਰਬਲ ਹੋ ਰਹੀ ਸੀ। ਇੱਕ ਦਿਨ ਅਮਾਨਤ ਬਹੁਤ ਬਿਮਾਰ ਹੋਣ ਕਰਕੇ ਉਹ ਕੰਮ ਨਹੀਂ ਕਰ ਸਕਦੀ ਸੀ। ਵਾਰਡਨ ਉਸਦੀ ਬਹੁਤ ਮਾਰ-ਕੁਟਾਈ ਕਰਦੀ ਹੈ ਤੇ ਮੌਕਾ ਵੇਖ ਕੇ ਅਮਾਨਤ ਇੱਕ ਦਿਨ ਉੱਥੋਂ ਨਿਕਲ ਜਾਂਦੀ ਹੈ ਤੇ ਰਸਤੇ ਵਿੱਚ ਜਾਂਦਿਆਂ ਉਸਨੂੰ ਆਪਣੇ ਪਿੰਡ ਦਾ ਕੋਈ ਆਦਮੀ ਮਿਲਦਾ ਹੈ। ਉਹ ਆਦਮੀ ਅਮਾਨਤ ਨੂੰ ਵੇਖ ਕੇ ਰੁਕ ਜਾਂਦਾ ਹੈ ਅਤੇ ਉਸਨੂੰ ਨਾਲ ਲੈ ਕੇ ਅਮਾਨਤ ਦੇ ਘਰ ਚਲਾ ਜਾਂਦਾ ਹੈ। ਬਲਵੰਤ ਸਿੰਘ ਤੇ ਸ਼ੇਰ ਸਿੰਘ ਘਰ ਨਹੀਂ ਸੀ। ਸ਼ਿੰਦਰ ਜੋ ਕਿ ਅਮਾਨਤ ਨੂੰ ਯਾਦ ਕਰ ਕਰ ਕੇ ਰੋਜ਼ ਰੋ ਲੈਂਦੀ ਸੀ, ਜਦੋਂ ਉਹ ਅਮਾਨਤ ਨੂੰ ਵੇਖਦੀ ਹੈ ਤਾਂ ਭੱਜ ਕੇ ਆਪਣੀ ਧੀ ਦੇ ਗਲੇ ਮਿਲਦੀ ਹੈ ਤੇ ਚੁੱਕ ਕੇ ਉਸਨੂੰ ਬਹੁਤ ਪਿਆਰ ਕਰਦੀ ਹੈ। ਸ਼ਿੰਦਰ ਉਸ ਆਦਮੀ ਨੂੰ ਕਹਿੰਦੀ ਹੈ ਕਿ ਬਲਵੰਤ ਸਿੰਘ ਨੂੰ ਇਸ ਬਾਰੇ ਨਾ ਦੱਸੇ। ਬਲਵੰਤ ਸਿੰਘ ਨੇ ਸ਼ਾਮ ਨੂੰ ਘਰ ਆਉਣਾ ਸੀ। ਸ਼ਿੰਦਰ ਅਮਾਨਤ ਨੂੰ ਲੈ ਕੇ ਆਪਣੇ ਕਿਸੇ ਰਿਸ਼ਤੇਦਾਰ ਕੋਲ ਚਲੀ ਜਾਂਦੀ ਹੈ, ਜੋ ਕਿ ਰਿਸ਼ਤੇ ਵਿੱਚ ਉਸਦੀ ਮਾਸੀ ਲੱਗਦੀ ਸੀ, ਪਰ ਘਰ ਵਿੱਚ ਇਕੱਲੀ ਰਹਿੰਦੀ ਸੀ। ਉਹ ਸਾਰਾ ਕੁਝ ਆਪਣੀ ਮਾਸੀ ਨੂੰ ਦੱਸਦੀ ਹੈ ਤੇ ਅਮਾਨਤ ਨੂੰ ਕੋਲ ਰੱਖਣ ਲਈ ਬੋਲਦੀ ਹੈ। ਮਾਸੀ ਦੱਸਦੀ ਹੈ ਕਿ ਉਹ ਤਾਂ ਮਸਾਂ ਆਪਣਾ ਗੁਜ਼ਾਰਾ ਕਰਦੀ ਹੈ, ਇਸ ਨੂੰ ਰੋਟੀ ਕਿਵੇਂ ਦੇਵੇਗੀ? ਤਾਂ ਸ਼ਿੰਦਰ ਹੱਥ ਜੋੜ ਕੇ ਕਹਿੰਦੀ ਹੈ ਕਿ ਜਿੰਨਾ ਹੋ ਸਕੇ ਮੈਂ ਕਰ ਦੇਵਾਂਗੀ, ਪਰ ਇਸ ਨੂੰ ਆਪਣੇ ਕੋਲ ਰੱਖ ਲਵੋ।
ਤੇ ਉਸਦੀ ਮਾਸੀ ਮੰਨ ਜਾਂਦੀ ਹੈ। ਸ਼ਿੰਦਰ ਜਦੋਂ ਵੀ ਮੌਕਾ ਮਿਲਦਾ, ਥੋੜ੍ਹੇ ਬਹੁਤ ਪੈਸੇ ਆਪਣੀ ਮਾਸੀ ਨੂੰ ਦੇ ਆਉਂਦੀ। ਉੱਥੇ ਹੀ ਅਮਾਨਤ ਨੂੰ ਸਰਕਾਰੀ ਸਕੂਲ ਵਿੱਚ ਦਾਖਲਾ ਮਿਲ ਗਿਆ। ਸ਼ਿੰਦਰ ਚਾਦਰਾਂ ਕੱਢ ਕੇ ਅਮਾਨਤ ਲਈ ਪੈਸੇ ਜਮ੍ਹਾਂ ਕਰ ਲੈਂਦੀ ਹੈ ਤੇ ਮਾਸੀ ਨੂੰ ਦੇ ਆਉਂਦੀ ਹੈ। ਹੁਣ ਸ਼ਿੰਦਰ ਵੀ ਚਾਦਰਾਂ ਕੱਢ-ਕੱਢ ਕੇ ਤੇ ਲੋਕਾਂ ਦੇ ਕੱਪੜੇ ਸੀਣ ਦਾ ਕੰਮ ਕਰਕੇ ਅਮਾਨਤ ਦੀ ਪੜ੍ਹਾਈ ਦਾ ਖਰਚਾ ਚੁੱਕਦੀ ਹੈ। ਅਮਾਨਤ ਵੀ ਆਪਣੀ ਮਾਸੀ ਨਾਲ ਕੰਮ ਕਰਵਾਉਂਦੀ ਹੈ ਅਤੇ ਕੁਝ ਪੈਸੇ ਕਮਾਉਣ ਲੱਗ ਜਾਂਦੀ ਹੈ। ਬਲਵੰਤ ਇਸ ਸਭ ਗੱਲ ਤੋਂ ਅਣਜਾਣ ਸੀ। 12ਵੀਂ ਤੋਂ ਬਾਅਦ ਅਮਾਨਤ ਨੇ ਕਾਲਜ ਵਿੱਚ ਦਾਖਲਾ ਲੈ ਲਿਆ। ਅਮਾਨਤ ਦੀ ਮਾਂ ਕਿਸੇ ਨਾ ਕਿਸੇ ਬਹਾਨੇ ਅਮਾਨਤ ਨੂੰ ਮਿਲਣ ਆ ਜਾਂਦੀ ਸੀ। ਉੱਧਰ ਸ਼ੇਰ ਬਲਵੰਤ ਸਿੰਘ ਨਾਲ ਰਹਿ ਕੇ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ 'ਤੇ ਲੱਗ ਚੁੱਕਿਆ ਸੀ। ਅਮਾਨਤ ਦੀ ਮਿਹਨਤ ਤੇ ਸ਼ਿੰਦਰ ਦੀ ਅਰਦਾਸ ਸਦਕਾ ਅਮਾਨਤ ਪੁਲਿਸ ਵਿੱਚ ਭਰਤੀ ਹੋ ਜਾਂਦੀ ਹੈ। ਪਰ ਸ਼ਿੰਦਰ ਤੇ ਅਮਾਨਤ ਦੇ ਮਨ ਵਿੱਚ ਬਲਵੰਤ ਦਾ ਡਰ ਅੱਜ ਵੀ ਸੀ। ਪੁਲਿਸ ਵਿੱਚ ਉਹ ਸਿੱਧੀ ASI ਭਰਤੀ ਹੁੰਦੀ ਹੈ। ਬਲਵੰਤ ਸਿੰਘ ਸਾਰੇ ਪਿੰਡ ਵਿੱਚ ਆਪਣੇ ਮੁੰਡੇ ਦੇ ਰੋਅਬ ਦੀਆਂ ਗੱਲਾਂ ਕਰਦਾ ਹੈ। ਸ਼ੇਰ ਸਿੰਘ ਦਾ ਬਹਿਣ ਖਲੋਣ ਵੱਡੇ ਘਰ ਦੇ ਮੁੰਡਿਆਂ ਨਾਲ ਸੀ। ਇਸ ਗੱਲ ਦਾ ਬਲਵੰਤ ਸਿੰਘ ਨੂੰ ਬਹੁਤ ਮਾਣ ਹੁੰਦਾ ਹੈ। ਇੱਕ ਦਿਨ ਸਾਰੀ ਰਾਤ ਸ਼ੇਰ ਸਿੰਘ ਘਰ ਨਾ ਆਇਆ ਤਾਂ ਸ਼ਿੰਦਰ ਨੂੰ ਫਿਕਰ ਹੋਣ ਲੱਗੀ। ਸ਼ਿੰਦਰ ਨੇ ਬਲਵੰਤ ਨੂੰ ਕਿਹਾ ਤੇ ਉਸਨੇ ਕਿਹਾ, "ਉਹ ਨਿੱਕਾ ਬੱਚਾ ਨਹੀਂ ਆ ਮੇਰਾ ਸ਼ੇਰ, ਆਜੂਗਾ, ਆਜੂਗਾ।" ਅਗਲੇ ਦਿਨ ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਹੈ ਕਿ ਬਲਵੰਤ ਸਿੰਘ ਦਾ ਬੇਟਾ ਸ਼ੇਰ ਸਿੰਘ ਕਿਸੇ ਦੀ ਕੁੜੀ ਨੂੰ ਜ਼ਬਰਦਸਤੀ ਲੈ ਕੇ ਨਿਕਲ ਗਿਆ ਹੈ। ਸਾਰੇ ਪਿੰਡ ਵਿੱਚ ਬਲਵੰਤ ਸਿੰਘ ਤੇ ਸ਼ੇਰ ਦੀਆਂ ਗੱਲਾਂ ਚੱਲ ਰਹੀਆਂ ਸੀ। ਪਿੰਡ ਦੀ ਪੰਚਾਇਤ ਵਿੱਚ ਬਲਵੰਤ ਸਿੰਘ ਨੂੰ ਕਾਫ਼ੀ ਜ਼ਲੀਲ ਕੀਤਾ ਜਾਂਦਾ ਹੈ। ਮਾਮਲਾ ਥਾਣੇ ਤੱਕ ਚਲਾ ਜਾਂਦਾ ਹੈ। ਪੁਲਿਸ ਦੋਵਾਂ ਧਿਰਾਂ ਨੂੰ ਸੱਦਦੀ ਹੈ। ਬਲਵੰਤ ਸਿੰਘ ਤੇ ਉਸ ਕੁੜੀ ਦਾ ਪਿਓ ਥਾਣੇ ਆ ਜਾਂਦੇ ਨੇ। ਅਮਾਨਤ ਆਪਣੇ ਪਿਤਾ ਨੂੰ ਆਪਣੇ ਸਾਹਮਣੇ ਦੇਖ ਕੇ ਡਰ ਜਾਂਦੀ ਹੈ ਅਤੇ ਇੱਕਦਮ ਉਸਨੂੰ ਆਪਣੇ ਉਹਨਾਂ ਦਿਨਾਂ ਦੀ ਯਾਦ ਆ ਜਾਂਦੀ ਹੈ। ਬਲਵੰਤ ਸਿੰਘ ਆਪਣੇ ਮੁੰਡੇ ਦੀ ਸਫਾਈ ਦੇ ਰਿਹਾ ਸੀ, ਪਰ ਅਮਾਨਤ ਦੇ ਹੱਥ ਡਰ ਨਾਲ ਕੰਬ ਰਹੇ ਸੀ। ਕੁੜੀ ਦਾ ਪਿਓ ਸਿਰ ਝੁਕਾ ਕੇ ਖੜ੍ਹਾ ਸੀ। ਪਰ ਬਲਵੰਤ ਸਿੰਘ ਦੇ ਬੋਲ ਜਿਸਨੇ ਅਮਾਨਤ ਦੇ ਇੱਕ ਜ਼ਖ਼ਮ ਨੂੰ ਛੇੜ ਦਿੱਤਾ, ਜਿਸ ਤੋਂ ਬਾਅਦ ਅਮਾਨਤ ਦਾ ਉਹ ਰੂਪ ਸਾਹਮਣੇ ਆਇਆ ਜਿਸ ਦੀ ਅਮਾਨਤ ਨੂੰ ਖੁਦ ਵੀ ਉਮੀਦ ਨਹੀਂ ਸੀ। ਬਲਵੰਤ ਸਿੰਘ ਨੇ ਕਿਹਾ, "ਕੁੜੀਆਂ ਸੰਭਾਲ ਨਹੀਂ ਹੁੰਦੀਆਂ, ਲੋਕਾਂ ਦੇ ਮੁੰਡਿਆਂ 'ਤੇ ਇਲਜ਼ਾਮ ਲਾਉਂਦੇ ਨੇ। ਜੇ ਨਿੱਕੀ ਹੁੰਦੀ ਨੂੰ ਦੋ ਛਿੱਤਰ ਮਾਰੇ ਹੁੰਦੇ ਨਾ ਤਾਂ ਆਹ ਕੰਮ ਨਹੀਂ ਸੀ ਕਰਨਾ। ਪੜ੍ਹਨ ਲਈ ਬਾਹਰ ਭੇਜਦਾ ਸੀ, ਬਣਾ ਲਾ ਹੁਣ ਅਫ਼ਸਰ।" ਇਹ ਕਹਿ ਕੇ ਉਹ ਹੱਸਣ ਲੱਗਦਾ ਹੈ, ਜਿਵੇਂ ਕਿ ਉਹ ਮੁੰਡੇ ਦਾ ਪਿਓ ਹੋਣ ਦਾ ਹੰਕਾਰ ਝਾੜ ਰਿਹਾ ਸੀ। ਅਮਾਨਤ ਉੱਚੀ ਸਾਰੀ ਬੋਲਦੀ ਹੈ, "ਚੁੱਪ ਕਰ ਜਾਵੋ, ਸ਼ਰਮ ਨਹੀਂ ਆਉਂਦੀ ਤੁਹਾਨੂੰ ਬਲਵੰਤ ਸਿੰਘ ਜੀ? ਤੁਹਾਡਾ ਮੁੰਡਾ ਕਿਸੇ ਦੀ ਧੀ ਲੈ ਕੇ ਨਿਕਲ ਗਿਆ ਹੈ, ਬਹੁਤ ਮਾਣ ਹੋ ਰਿਹਾ ਤੁਹਾਨੂੰ ਇਸ ਗੱਲ ਦਾ? ਇੱਜ਼ਤਾਂ ਦੀ ਗੱਲ ਕਰਦੇ ਹੋ? ਕੀ ਇੱਜ਼ਤ ਆ ਤੁਹਾਡੀ? ਤੁਹਾਡਾ ਮੁੰਡਾ ਤੁਹਾਡੀ ਇੱਜ਼ਤ ਨੂੰ ਪੈਰਾਂ ਵਿੱਚ ਰੋਲ ਕੇ ਚਲਿਆ ਗਿਆ।
ਤੁਹਾਡੇ ਮੁੰਡੇ ਖ਼ਿਲਾਫ਼ ਬਹੁਤ ਕੇਸ ਦਰਜ ਨੇ। ਜੇ ਇੱਕ-ਇੱਕ ਦੱਸਣ ਲੱਗੀ ਤਾਂ ਬਲਵੰਤ ਸਿਆਂ ਘਰ ਜਾਣਾ ਔਖਾ ਹੋਜੇਗਾ, ਘਰ ਜਾਣ ਜੋਗਾ ਨਹੀਂ ਰਹਿਣਾ ਤੂੰ। ਇਸ ਤੋਂ ਚੰਗਾ ਇੱਕ ਧੀ ਨੂੰ ਪਾਲ ਲੈਂਦਾ, ਘੱਟ ਤੋਂ ਘੱਟ ਇਸ ਕੁਰਸੀ 'ਤੇ ਬੈਠਣ ਜੋਗਾ ਤਾਂ ਹੋ ਜਾਂਦਾ। ਇੰਨੇ ਕਹਿੰਦੇ ਉਹ ਸਿੰਦਰ ਨੂੰ ਆਪਣੀ ਕੁਰਸੀ 'ਤੇ ਬਿਠਾ ਕੇ ਪਾਣੀ ਦਿੰਦੀ ਹੈ। ਸਿੰਦਰ ਰੋਂਦੀ ਹੋਈ ਕਹਿੰਦੀ ਹੈ, "ਅਮਾਨਤ ਪੁੱਤ, ਆਪਣੇ ਵੀਰ ਨੂੰ ਬਚਾ ਲੈ।" ਜਦੋਂ ਬਲਵੰਤ ਨੂੰ ਪਤਾ ਲੱਗਦਾ ਹੈ ਕਿ ਇਹ ਅਮਾਨਤ ਹੈ ਤਾਂ ਉਸਦਾ ਸਾਰਾ ਰੋਅਬ ਜਿਵੇਂ ਇੱਕਦਮ ਖ਼ਤਮ ਹੋ ਗਿਆ। ਅਮਾਨਤ ਕੁੜੀ ਦੇ ਪਿਓ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਛੇਤੀ ਹੀ ਤੁਹਾਡੀ ਕੁੜੀ ਨੂੰ ਲੱਭ ਲਵਾਂਗੇ ਤੇ ਤੁਹਾਡੀ ਕੁੜੀ ਦੀ ਕੋਈ ਗਲਤੀ ਨਹੀਂ ਹੈ। ਮੈਂ ਸਾਰਾ ਕੇਸ ਪੜ੍ਹਿਆ ਹੈ, ਇਸ ਮੁੰਡੇ ਦੇ ਖ਼ਿਲਾਫ਼ ਪਹਿਲਾਂ ਵੀ ਕਈ ਕੇਸ ਦਰਜ ਨੇ, ਕਈ ਕੁੜੀਆਂ ਨੂੰ ਇਸਨੇ ਅਗਵਾ ਕੀਤਾ ਤੇ ਇਸ ਦੇ ਸਾਰੇ ਗੈਂਗ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇਗਾ। ਦੋਵਾਂ ਪਿੰਡਾਂ ਦੇ ਸਰਪੰਚ ਤੇ ਪੰਚ ਇਹ ਸੁਣ ਕੇ ਬਹੁਤ ਮਾਣ ਮਹਿਸੂਸ ਕਰਦੇ ਨੇ, ਪਰ ਬਲਵੰਤ ਸਿੰਘ ਇੱਕ ਪਾਸੇ ਲਾਚਾਰ ਹੋਇਆ ਅਮਾਨਤ ਨੂੰ ਵੱਜ ਰਹੇ ਸਲੂਟ ਵੇਖ ਰਿਹਾ ਸੀ ਤੇ ਆਪਣੀ ਕੀਤੀ ਹੋਈ ਗਲਤੀ ਦਾ ਪਛਤਾਵਾ ਕਰ ਰਿਹਾ ਸੀ। ਕੁਝ ਕੁ ਦਿਨਾਂ ਬਾਅਦ ਸ਼ੇਰ ਅਤੇ ਉਸਦੇ ਦੋਸਤਾਂ ਨੂੰ ਫੜ ਲਿਆ ਗਿਆ। ਅਮਾਨਤ ਨੇ ਸ਼ੇਰ ਨੂੰ ਸਜ਼ਾ ਦਿਵਾਉਣ ਲਈ ਕੁੜੀਆਂ ਦੀ ਗਵਾਹੀ ਲਈ ਅਤੇ ਜੱਜ ਸਾਹਮਣੇ ਪੇਸ਼ ਕਰਕੇ ਉਸਨੂੰ ਉਮਰ ਕੈਦ ਦੀ ਸਜ਼ਾ ਲਈ ਜੇਲ੍ਹ ਭੇਜ ਦਿੱਤਾ। ਸਾਰੇ ਆਸ-ਪਾਸ ਦੇ ਪਿੰਡਾਂ ਵਿੱਚ ਬਲਵੰਤ ਸਿੰਘ ਨੂੰ ਭਗੌੜੇ ਸ਼ੇਰ ਦੇ ਪਿਓ ਨਾਲ ਜਾਣਿਆ ਜਾਣ ਲੱਗਾ। ਉੱਧਰ ਹੀ ਸ਼ਿੰਦਰ ਦੇ ਯਤਨਾਂ ਨਾਲ ਅਮਾਨਤ ਦੀ ਜ਼ਿੰਦਗੀ ਬਣੀ ਕਰਕੇ ਸਾਰੇ ਸ਼ਿੰਦਰ ਦੀ ਇਸ ਗੱਲ ਦੀ ਪ੍ਰਸ਼ੰਸਾ ਕਰਨ ਲੱਗੇ ਸੀ। ਪਿੰਡ ਵਿੱਚ ਸਾਰੇ ਅਮਾਨਤ ਦੀ ਸਿਫ਼ਤ ਕਰਦੇ ਅਤੇ ਆਪਣੀਆਂ ਧੀਆਂ ਨੂੰ ਉਸ ਵਾਂਗ ਬਣਨ ਲਈ ਕਹਿੰਦੇ। ਜਦੋਂ ਵੀ ਕੋਈ ਕੁੜੀ ਮੁੰਡਾ ਭੱਜਦੇ ਨੇ ਤਾਂ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਹੈ ਕਿ ਕੁੜੀ ਦੇ ਘਰਦਿਆਂ ਦੀ ਇੱਜ਼ਤ ਨਹੀਂ ਰਹੀ, ਪਰ ਕਦੇ ਵੀ ਮੁੰਡੇ ਲਈ ਜਾਂ ਉਸਦੇ ਘਰਦਿਆਂ ਲਈ ਇਹ ਨਹੀਂ ਕਿਹਾ ਜਾਂਦਾ। ਕਿਉਂ? ਜੇਕਰ ਮਾਂ-ਬਾਪ ਆਪਣੇ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨ, ਉਹਨਾਂ ਨੂੰ ਸਮਝਾਉਣ ਕਿ ਇੱਥੋਂ ਤੱਕ ਨੌਬਤ ਆ ਜਾਵੇਗੀ? ਫਰਕ ਧੀ ਜਾਂ ਪੁੱਤਰ ਹੋਣ ਵਿੱਚ ਹੈ ਜਾਂ ਉਹਨਾਂ ਦੀ ਸੋਚ ਵਿੱਚ? ਵੰਸ਼ ਨੂੰ ਅੱਗੇ ਵਧਾਉਣ ਲਈ ਕੀ ਇਕੱਲੇ ਮੁੰਡੇ ਦਾ ਹੋਣਾ ਜ਼ਰੂਰੀ ਹੈ? ਆਖਰ 'ਤੇ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਤੱਕ ਅਸੀਂ ਆਪਣੀ ਸੋਚ ਨਹੀਂ ਬਦਲਾਂਗੇ, ਉਦੋਂ ਤੱਕ ਸਮਾਜ ਦੀ ਸੋਚ ਵੀ ਨਹੀਂ ਬਦਲ ਸਕਦੇ। ਧੀਆਂ ਨੂੰ ਵੀ ਮੌਕਾ ਦੇਵੋ ਆਪਣੀ ਜ਼ਿੰਦਗੀ ਜਿਉਣ ਦਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ, ਕਿਉਂਕਿ ਔਰਤ ਸਿਰਫ ਬੱਚੇ ਪੈਦਾ ਕਰਨ ਤੇ ਰੋਟੀਆਂ ਲਾਹੁਣ ਲਈ ਨਹੀਂ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣਾ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਹੀਂ ਜਾਣਾ ਜੀ। ਧੰਨਵਾਦ।